ਤੇ ਗਏ ਪਹੁੰਚ। ਆ ਲੱਗਿਆ ਮੋਟਰਸਾਈਕਲ ਲਾਉਣ ਮੁੰਡਾ ਅੱਜ, ਤੇ ਚੱਲਦੇ ਆਂ। ਮੱਥਾ ਟੇਕਣ ਲੱਗ ਗਏ ਪਹਿਲਾਂ ਮਾੜੀ ਤੇ। ਮਾਹੌਲ ਦੇਖ ਸਕਦੇ ਹੋ, ਬਾਬੇ ਵਾਲਾ ਬਣਿਆ ਵਾ ਪੂਰਾ। ਭੀੜ ਬਹੁਤ ਹੈ ਲਾਡੀ ਬਾਈ।
ਹੋਰ ਬਾਈ ਜੀ, ਕੀ ਹਾਲ ਹੈ ਸਾਰਿਆਂ ਦਾ? ਅੱਜ ਅਸੀਂ ਆਏ ਸੀਗੇ ਬਨੂੜ ਦੇ ਮੇਲੇ 'ਤੇ। ਇਹ ਵੀਰੇ ਮੇਲਾ ਆਪਣਾ ਬਨੂੜ ਬੰਨੋ ਮਾਈ ਦੇ ਨੇੜੇ ਗੁੱਗਾ ਮਾੜੀ
ਇੱਧਰ ਨਿਆਣਾ ਜੀ ਉਹ ਛੋਟਾ ਰਹਿ ਗਿਆ ਉਹ ਕਪੜਾ।
ਤੇ ਭਰਦਾ ਹੈਗਾ। ਮੇਲੇ 'ਚ ਤੁਸੀਂ ਰਸ਼ ਚੈੱਕ ਕਰ ਹੀ ਸਕਦੇ ਹੋ।
ਉਹ ਦੇਖ ਲੈ ਗਿਆ ਉਹ ਚੱਕ ਲਿਆ, ਉਹ ਮਸਾਲੇ ਦੇ ਡੱਬੇ ਦੇ ਹੁੰਦੇ।
ਖੇਲਣਾ।
ਲੈ ਦੇਖੋ ਯਾਰ ਭੈਣ, ਉਹ ਵੀ ਹਾਰਾਂਗੇ। ਲਾਡੀ ਤੇਲ ਤੇਲ ਤੇ ਪਾਇਆ ਸਾਲਾ, ਤੇਲ ਦੇ ਕੰਮ ਆ ਜੂਗਾ। ਚੱਲ ਚੱਲੀ ਬਸ।
ਹੁਣ ਅਸੀਂ ਦੂਜੀ ਸਾਈਡ ਜਾਣ ਲੱਗੇ ਹਾਂ।
ਬਸ ਬਹੁਤ ਵਧੀਆ ਲੱਗ ਰਿਹਾ
ਝੂਲਿਆਂ ਦੀ ਸਾਈਡ ਤੋਂ ਨਿਕਲ ਕੇ ਅਸੀਂ ਇੱਧਰਲੀ ਸਾਈਡ ਜਾ ਰਹੇ ਸੀ। ਅਸੀਂ ਅੱਗੇ ਜਾ ਕੇ ਕਿਸ਼ਤੀ ਵਾਲੇ ਝੂਟੇ ਕੋਲ ਜਾਣ ਲੱਗੇ ਹਾਂ ਹੁਣ। ਬਾਕੀ ਤੁਸੀਂ ਦੁਕਾਨਾਂ ਮੇਲੇ ਦੀ।
ਤੀਵੀਂ ਵਿੱਚ ਪਾਉਂਦੇ ਫਿਰਦਾ, ਤੀਵੀਂ ਦਾ ਥੱਪੜ ਮਾਰਦੀ ਤੇਰਾ ਕਿੱਥੇ ਲੈ ਜਾਂਦਾ।
ਦੇਖੋ ਬਾਈ ਮੇਲੇ 'ਚ ਰਸ਼। ਹੁਣ ਅਸੀਂ ਬਾਈ ਮੇਲੇ ਤੋਂ ਨਿਕਲਣ ਤੋਂ ਬਾਅਦ
ਦੇਖੇ ਮਨੂ ਕੀ ਗੱਲ ਆ ਗਈ।
ਕੁਝ ਖਾਣ ਪੀਣ ਲਈ ਜਾ ਰਹੇ ਹਾਂ। ਮੇਲਾ ਅਸੀਂ ਘੁੰਮ ਲਿਆ।
ਕਿਆ ਗੱਲ, ਮੋਟਰਸਾਈਕਲ ਦੀ ਲਾਈਟ ਨਹੀਂ ਬਲਦੀ ਸਾਲਾ, ਮੈਂ ਤਾਂ ਦਿਖਦਾ ਵੀ ਨਹੀਂ ਹੁਣ।
ਹੁਣ ਅਸੀਂ ਜਾ ਰਹੇ ਸੀ ਬੈਰੀਅਲ ਸਾਈਡ।
ਓ ਬਾਈ, ਓ ਬਾਈ, ਕੀ ਕਰ ਰਿਹਾ?
ਮੇਲੇ 'ਚ ਜ਼ਿਆਦਾ ਰਸ਼ ਹੋਣ ਕਾਰਨ ਭੀੜ ਬਹੁਤ ਜ਼ਿਆਦਾ ਸੀਗੀ।
ਹਾਈ ਹਾਈ ਕੌਨਫੀਡੈਂਸ ਲੈਵਲ।
ਸੜਕ ਪਾਰ ਕਰਨ ਕਰ ਲਈ ਅਸੀਂ ਔਖੀ ਸੌਖੀ।
ਇਹ ਕਹਿੰਦੇ ਪਲੈਟੀਨੇ ਵਾਲੇ ਨੂੰ ਗੁੱਸਾ ਆ ਗਿਆ ਜੀ।
ਮੀਂਹ ਕਾਰਨ ਸੜਕ 'ਤੇ ਪਾਣੀ ਪਾਣੀ ਫਿਰ ਰਿਹਾ ਸੀ।
ਇਹ ਰੇਛਾ ਦਿੰਦਾ ਹੈ।
ਅੱਗੇ ਵੀ ਦੇਖੋ, ਗੱਡੀਆਂ ਦੀ ਭੀੜ 'ਚ ਅਸੀਂ ਫਸ ਗਏ।
ਇਹ ਮੁੰਡਾ ਸਾਡਾ ਡਰਾਈਵਰ। ਬੱਚਾ ਨਾ ਮਾਰਦੀ।
ਰਸ਼ ਚੈੱਕ ਕਰੋ। ਸਾਨੂੰ ਆਪਣਾ ਮੋਟਰਸਾਈਕਲ ਕੱਢਣਾ ਬੜਾ ਔਖਾ ਹੋ ਰਿਹਾ ਸੀ।
ਨਹੀਂ, ਕਿਆ ਕਹਿੰਦੇ? ਹੈਲੋ ਗੈਸ। ਕਿਹੜਾ ਗੈਸ? ਐਲ ਵੀ।
ਬਾਕੀ ਜਿਵੇਂ ਜਿਵੇਂ ਕਰਕੇ ਵੀ ਅਸੀਂ ਭੀੜ 'ਚੋਂ ਨਿਕਲ ਗਏ। ਆਖਿਰਕਾਰ ਅਸੀਂ ਬਨੂੜ ਬੈਰੀਅਰ ਕੋਲ ਪਹੁੰਚ ਗਏ।
ਲੈ ਵੀ ਮਿੱਤਰ, ਅੱਜ ਅਸੀਂ ਪਹੁੰਚੇ ਆ ਇੱਥੇ ਬਰਾ- ਬਰਾੜੇ ਨਾ ਬਰਾੜੇ ਕਹਿ ਰਿਹਾ ਮੈਂ, ਬਨੂੜ। ਪਿੰਡ ਦਾ ਨਾਮ ਭੁੱਲ ਗਿਆ। ਜਾਣਾ ਕਿੱਧਰ ਹੈ?
ਮੀਂਹ ਕਾਰਨ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਹੈਗਾ।
ਖੱਬੇ ਹੱਥ ਪੂਰਾ
ਉਹ ਰੇੜੀ 'ਤੇ ਜਾਣਾ।
ਆਹ ਉੱਠਾ ਯਾਰ, ਅੱਡੀ ਦੂਰ ਕਾਹਨੂੰ ਲੈ ਕੇ ਆਇਆ ਤਾ?
ਉਹ ਉੱਥੇ
ਬਾਕੀ ਸਾਡਾ ਪੰਜਾਬ ਡੁੱਬ ਰਿਹਾ।
ਅੱਛਾ ਅੱਛਾ।
ਉਹ ਉੱਥੇ ਨੂੰ ਕੱਢੋ, ਉਰੇ ਨੂੰ, ਉਰੇ ਨੂੰ।
ਆਹੋ,
ਭੈਣ ਚੋ ਮਿੱਠੇ ਬਣਾ
ਕੀ ਗੱਲ, ਮੋਟਰਸਾਈਕਲ ਦੀ ਲਾਈਟ ਨਹੀਂ ਮਾਰਦੀ ਵੀ?
ਬਾਈ ਜੀ ਵੀ ਕਰ ਬਾਈ ਦੀ ਵੀਡੀਓ ਲੈ ਲਈ।
ਟੋਰਚ ਲੱਗਿਆ ਮਾਰਨ।
ਅਰੇ ਬਾਈ ਮਿਹਨਤੀ ਕਰ ਰਿਹਾ।
ਕਿਹੜੇ ਬਾਈਸ ਪਾ ਯੋਰਾ
ਹਾਂ।
ਉਰੀ ਲਾ ਦਾ ਮੋਟਰ।
ਬੈਰੀਅਲ ਤੋਂ ਪਹੁੰਚਣ ਤੋਂ ਬਾਅਦ ਅਸੀਂ ਹੁਣ ਉੱਥੇ ਖਾਵਾਂਗੇ ਗੋਲ ਗੱਪੇ।
ਲੈ ਖਾ ਲਾ ਗੋਲ ਗੱਪਾ। ਮੂੰਹ ਚ ਪਾਇਆ ਹੋਇਆ ਬਾਈ ਨੇ। ਬਾਈ ਵੀ ਦੇਖ ਲਿਓ, ਆਏ ਆਏ ਕਰੋ ਬਾਈ ਖਾਣੇ ਵਾਸਤੇ।
ਆ ਜਾ ਬਾਈ, ਆ ਜਾ। ਚੋਟੀ ਦਾ ਯਾਰ।
ਕਹਿੰਦੇ ਕਿੱਥੇ ਆ ਗਏ ਸੀ? ਉੱਥੇ ਆ ਗਏ ਜਿੱਥੇ ਖਾਣ ਦਾ ਸਾਡਾ ਮਕਸਦ ਨਹੀਂ ਸੀਗਾ। ਅਸੀਂ ਅੱਜ ਇੱਧਰ ਦੇਖਦੇ ਹਾਂ, ਤੁਸੀਂ ਦੇਖ ਸਕਦੇ ਰੋਡ ਸਾਲਾ ਦੇ ਦਿਖਾ ਦੇ ਕਰਾਂ ਇੱਧਰ ਰੋਡ ਤੇ ਭੀੜ ਬਹੁਤ ਲੱਗੀ ਵੀ ਆ।
ਬੈਠ ਜੋ।
ਸਾਨੂੰ ਕੁਝ ਨਹੀਂ ਪਤਾ ਹੁਣ ਉਹ ਸਾਲਾ ਦੂਜੇ ਮਨ ਤਾਂ ਜਾਣਦੇ ਇਹ ਦਿੰਦੇ ਆ। ਹਲੋ ਓਏ,
ਲਓ ਵੀ ਮਿੱਤਰੋ, ਗਰਮੀ ਬੜਾ ਪਿਆ ਜੀ ਕਹਿੰਦੇ।
ਕਹਿੰਦੇ।
ਜਲ ਗਈ, ਇੱਕ ਮੂੰਹ ਦਿਖਾ ਚੱਲ ਗਈ।